ਸਿੱਖ ਕੋਲ ਅਰਦਾਸ ਹੈ। ਕਿਸੇ ਚੀਜ਼ ਦੀ ਬੇਨਤੀ ਕਰਨੀ ਹੈ ਤੇ ਤਾਂ ਵੀ ਅਰਦਾਸ, ਕਾਰਜ ਫਤਿਹ ਹੋ ਗਿਆ ਤੇ ਸ਼ੁਕਰਾਨੇ ਦੀ ਅਰਦਾਸ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਿੱਖ ਦੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਹੈ ਅਰਦਾਸ। Baba Deep Singh Ji ਤੋਂ ਵੱਡਾ ਕੌਣ ਹੋਏਗਾ? ਬਾਬਾ ਜੀ ਵੀ ਜਦੋਂ ਸਾਬੋ ਕੀ ਤਲਵੰਡੀ ਤੋਂ ਤੁਰੇ, 5000 ਤੋਂ ਵੱਧ ਸੂਰਮਾ ਨਾਲ ਹੋ ਗਿਆ, ਪਰ ਤਰਨ ਤਾਰਨ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰਿਓ ਤਦ ਤੱਕ ਜੀਂਦਾ ਰਵਾਂ ਜਦ ਤੱਕ ਹਰਿਮੰਦਰ ਸਾਹਿਬ ਆਜ਼ਾਦ ਨਾ ਕਰਾ ਦਵਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੋਂ ਅੰਦਾਜ਼ਾ ਲਾਓ ਬਈ ਬਾਬਾ ਜੀ ਇੰਨੇ ਸਮਰੱਥ ਤਾਂ ਵੀ ਨਿਮਾਣੇ ਹੋ ਕੇ ਅਰਦਾਸ। ਹਜ਼ੂਰ ਸਾਹਿਬ ਦੇ ਗੁਰਮੁਖਾਂ ਕੋਲੋਂ ਮੈਂ ਸੁਣੀ, 121 ਕਿ 126 ਹੈ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ। 121 ਤਰ੍ਹਾਂ ਕਿ 126 ਤਰ੍ਹਾਂ ਦੇ ਕਾਰਜਾਂ ਵਿੱਚ ਸਿੱਖ ਹਰ ਵੇਲੇ ਅਰਦਾਸ ਕਰਕੇ ਹੀ ਤੁਰੇ। ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਲ ਨੂੰ ਤਿਆਗਣ ਦੀ ਗੱਲ ਕਰਦੇ ਆ। ਉਹਦੇ 'ਚ ਇਹੋ ਜਿਹਾ ਜ਼ਿਕਰ ਹੈ ਵੀ ਸਿੱਖ ਕੱਪੜੇ ਪਾਉਣ ਲੱਗਾ ਉਦੋਂ ਵੀ ਅਰਦਾਸ ਕਰੇ, ਇਹ ਪ੍ਰਸ਼ਾਦਾ ਛਕਣ ਲੱਗਾ ਉਦੋਂ ਵੀ ਅਰਦਾਸ ਕਰੇ, ਛਕਣ ਤੋਂ ਬਾਅਦ ਫਿਰ ਅਰਦਾਸ ਕਰੇ, ਕਿਸੇ ਜਗ੍ਹਾ ਤੇ ਜਾਣਾ ਤਾਂ ਵੀ ਅਰਦਾਸ ਕਰੇ, ਕਿਸੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚੱਲਿਆ ਹੈ ਅਰਦਾਸ ਕਰਕੇ ਚੱਲਿਆ, ਤਿਆਰ ਹੋਣ ਲੱਗਾ ਅਰਦਾਸ ਕਰਕੇ ਤਿਆਰ। ਪਰ ਘਰੋਂ ਨਿਕਲਣ ਵੇਲੇ ਜਿੱਥੇ ਵੀ ਕੋਈ ਧਿਆਨ ਧਰਦੇ ਹੋ, ਕੋਈ ਸਰੂਪ ਲਾਇਆ, ਕੋਈ ਕੁਝ ਕੀਤਾ, ਅਰਦਾਸ ਕਰਕੇ। ਗੁਰੂ ਗੋਬਿੰਦ ਸਿੰਘ ਦੇ 121 ਕਿ 126 ਗਿਣਤੀਆਂ, ਹੈਰਾਨ ਰਹਿ ਜੀਦਾ ਪੜ੍ਹ ਕੇ। ਹੁਣ ਤੁਸੀਂ ਸਵੇਰੇ ਉੱਠਦੇ ਹੋ, ਸਿੱਧਾ ਉੱਠੇ ਤੇ ਪੇਸਟ ਫੜ ਲਈ, ਬੁਰਸ਼ ਫੜ ਲਿਆ, ਜਾਂ ਜੋ ਵੀ ਕਾਰਜ ਕਰਨਾ। ਉੱਠਣ ਵੇਲੇ ਭਾਵੇਂ ਅੱਧਾ ਮਿੰਟ ਮਿੰਟ ਬਿਸਤਰੇ ਤੇ ਜਿਵੇਂ ਵੀ ਸੁਰਤ ਪੱਕੀ ਕਰ ਲਓ, ਅਰਦਾਸ ਕਰਕੇ ਮਹਾਰਾਜ ਕਿਰਪਾ ਕਰਿਓ, ਵੀ ਹੁਣ ਮੈਂ ਉੱਠਿਆ, ਦਿਨ ਨਵਾਂ ਸ਼ੁਰੂ ਹੋਇਆ, ਸਾਰਾ ਦਿਨ ਤੇਰੇ ਨਾਮ 'ਚ ਲੰਘੇ। ਵੀ ਦਿਨ ਉੱਠਣ ਵੇਲੇ ਵੀ ਛੋਟੀ ਅਰਦਾਸ ਕਰਕੇ ਫਿਰ ਸ਼ੁਰੂਆਤ। ਇੱਕ ਤਾਂ ਉਹਦੇ ਨਾਲ ਧਿਆਨ ਪਰਪੱਕ ਹੋ ਜਾਏਗਾ। ਮੇਰੇ ਖਿਆਲ ਨਾਲ ਤੇ ਆਮ ਬੰਦੇ ਦਾ 20-25 ਮਿੰਟ ਲੱਗਦੇ ਆ, ਜੇ ਉਹ ਥੋੜ੍ਹਾ ਬਹੁਤ ਕਿਰਿਆ ਕਰਦਾ ਤੇ ਇਸ਼ਨਾਨ ਦਾ ਕਰਦਾ, ਅੱਧਾ ਘੰਟਾ ਲੱਗ ਜਾਂਦਾ, 25-30 ਮਿੰਟ, ਅੱਧਾ ਘੰਟਾ। ਉਹ ਜੇ ਉੱਠਣ ਲੱਗਿਆ ਅੱਧਾ ਮਿੰਟ ਵੀ ਤੁਸੀਂ ਸੰਭਾਲ ਲਓ ਨਾ, ਬਈ ਜਿੱਥੇ ਧਿਆਨ ਧਰਦੇ ਹੋ ਕਲਗੀਧਰ ਦੇ ਚਰਨਾਂ 'ਚ, ਬਾਬਾ ਦੀਪ ਸਿੰਘ ਜੀ, ਸਭ ਇੱਕੋ ਜੋਤ ਹੈ, ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰਕੇ ਰਾਤ ਸੁੱਖ ਦੀ ਬਤੀਤ ਹੋਈ, ਹੁਣ ਚੜ੍ਹਿਆ ਮਹਾਰਾਜ। ਜਿੰਨੇ ਵਜੇ ਉੱਠਦੇ ਹੋ, 3 ਉੱਠੋ, 4 ਉੱਠੋ, 5 ਉੱਠੋ, ਤੇ ਉਹ ਫਿਰ ਜਦੋਂ ਸ਼ੁਰੂ ਕਰਕੇ ਬਿਸਤਰੇ ਤੋਂ ਲੱਤਾਂ ਥੱਲੇ ਕਰਦੇ ਹੋ, ਤੇ ਜੇ ਤੁਸੀਂ ਥੋੜ੍ਹਾ ਜਿਹਾ ਸੁਚੇਤ ਹੋ ਕੇ ਇੰਝ ਸ਼ੁਰੂਆਤ ਕਰ ਲਈ ਅਰਦਾਸ ਕਰਕੇ, ਤੇ ਤੁਹਾਡਾ 150-200 ਜਾਪ ਉਸ 30 ਮਿੰਟ ਦੇ ਵਿੱਚ ਹੋ ਜਾਊਗਾ। ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਦਾ ਇੰਨਾ ਕੁ ਦੋ ਕਮਾਲਾਂ ਤੁਹਾਡੀਆਂ ਕਿਰਿਆ, ਇਸ਼ਨਾਨ, ਪਾਣੀ, ਇਹਦੇ ਦੌਰਾਨ ਹੀ ਜਿਹੜੀਆਂ ਨੇ। ਤੇ ਜਰਾ ਜਿਹਾ ਨਾ ਸੁਚੇਤ ਰਹੋ ਤੇ ਇਹ ਕਿ ਖਾਤੇ ਜਾਂਦੀਆਂ ਹੀ ਨਹੀਂ। ਬੰਦਾ ਫਿਰ ਜਦੋਂ ਤਿਆਰ ਬਰ ਤਿਆਰ ਹੋ ਕੇ ਬਹਿੰਦਾ, ਉਹ ਉਦੋਂ ਤਾਂ ਕਰਨਾ ਹੀ ਹੈ। ਇਸ ਸਮੇਂ ਨੂੰ ਵੀ ਜੇ ਛੋਟੀ ਜਿਹੀ ਅਰਦਾਸ ਕਰਕੇ ਸ਼ੁਰੂ ਕਰੀਏ ਤੇ ਇਹ ਵੀ ਕਿੰਨਾ ਕੋਟਾ ਬਣ ਜਾਂਦਾ, ਹਫ਼ਤੇ ਦਾ ਕਿੰਨਾ ਕੋਟਾ ਹੋ ਜੂ, ਮਹੀਨੇ ਦਾ ਕਿੰਨਾ ਹੋ ਜੂ। ਇਹ ਮੈਂ ਪੜ੍ਹ ਕੇ ਹੈਰਾਨ ਸੁਣ ਕੇ ਰਹਿ ਗਿਆ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਛੋਟੇ ਤੋਂ ਵੱਡੇ ਕੰਮ ਵਿੱਚ ਸਿੱਖ ਅਰਦਾਸ ਕਰਕੇ ਨਿਮਾਣਾ ਬਣ ਕੇ। ਕਿੱਡੀ ਵੱਡੀ ਗੱਲ ਹੈ ਵੀ ਇੱਕ ਬੰਦਾ ਗੁਰੂ ਸਾਹਿਬ ਨੂੰ ਕਹਿ ਬੈਠੇ, ਮੈਂ ਢਾਲ ਐਡੀ ਮਜ਼ਬੂਤ ਬਣਾਈ ਹੈ ਕਿ ਤੁਹਾਡੀ ਗੋਲੀ ਵੀ ਮੇਰੀ ਢਾਲ 'ਚ ਵਾਰ ਨਹੀਂ ਕਰੇਗੀ। ਕੋਈ ਛੋਟੀ ਜਿਹੀ ਗੱਲ ਹੈ? ਮਹਾਰਾਜ ਕਹਿੰਦੇ ਚੱਲਾਂਗਾ ਕੱਲ੍ਹ ਲਿਆਈ ਢਾਲ, ਤੇਰੀ ਛਾਤੀ ਤੇ ਰੱਖਾਂਗੇ, ਫਿਰ ਗੋਲੀ ਚਲਾਵਾਂਗੇ। ਸਾਖੀ ਤੇ ਬੜੀ ਲੰਬੀ। ਹੁਣ ਇੱਕ ਵਹੁਟੀ ਉਹਦੀ ਸਿਆਣੀ ਸੀ, ਇੱਕ ਵਹੁਟੀ ਸਿਆਣੀ ਸੀ। ਉਹ ਸਿਆਣੀ ਹੋਣ ਕਰਕੇ ਉਹਨੇ ਘਰਾਂ 'ਚ ਸੰਗਤ ਬੁਲਾ ਲਈ, ਜਪਜੀ ਸਾਹਿਬ ਦੀਆਂ ਲੜੀਆਂ ਚਲਾਤੀਆਂ, ਸੁਖਮਨੀ ਸਾਹਿਬ ਦੀਆਂ ਲੜੀਆਂ ਚਲਾਤੀਆਂ, ਸਾਰੀ ਸੰਗਤ ਨੇ ਅਰਦਾਸ ਕੀਤੀ ਆ ਭਾਈ ਲਾਲ ਸਿੰਘ ਕੋਲੋਂ ਭੁੱਲ ਹੋ ਗਈ ਹੈ, ਕਲਗੀਧਰ ਅੱਗੇ ਦਮ ਮਾਰ ਆਇਆ, ਮਹਾਰਾਜ ਸਹਾਈ ਹੋਣਾ। ਹੁਣ ਦੇਖ ਲਓ ਕਿੱਡੀ ਅਰਦਾਸ ਵਿੱਚ ਬਖਸ਼ਿਸ਼ ਹੈ ਵੀ ਜਦੋਂ ਗਿਆ ਅਗਲੇ ਦਿਨ ਹਜ਼ਾਰਾਂ ਬੰਦੇ ਵੱਧ ਆਏ ਹੋਏ ਆ, ਅੱਜ ਦਾ ਵੇਖਣਾ ਨਜ਼ਾਰਾ। ਮਹਾਰਾਜ ਕਹਿੰਦੇ ਲਾਲ ਸਿਆਂ ਤਿਆਰ ਹੈ, ਰੱਖ ਢਾਲ ਛਾਤੀ ਤੇ, ਆਪ 100-200 ਫੁੱਟ ਦੂਰ ਨੇ, ਸਭ ਆ ਭੀੜਾਂ ਲੱਗੀਆਂ ਪਈਆਂ।
ਉਹਨੇ ਵਿਚਾਰਾ ਨਿਮਾਣੇ ਹੋ ਕੇ ਅਰਦਾਸ ਕਰ ਰਿਹਾ ਸੀ, ਪਿੱਛੋਂ ਵੀ ਅਰਦਾਸਾਂ ਕਰਕੇ ਆਇਆ। ਤੇ ਜਦੋਂ ਮਹਾਰਾਜ ਨੇ ਨਿਸ਼ਾਨਾ ਲਾਇਆ ਤੇ ਉਸੇ ਢਾਲ ਵਿੱਚੋਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਰਹੇ। ਮਹਾਰਾਜ ਫਿਰ ਦੁਬਾਰਾ ਨਿਸ਼ਾਨਾ ਲਾ ਕੇ ਗੁਰੂ ਅੰਗਦ ਸਾਹਿਬ ਦੇ, ਫਿਰ ਗੁਰੂ ਅਮਰਦਾਸ ਜੀ, ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਵਾਰੀ ਵਾਰੀ। ਤੇ ਮਹਾਰਾਜ ਨੇ ਬੰਦੂਕ ਪਾਸੇ ਛੱਡਤੀ। ਉਹ ਕੀ ਕਰਦਾ ਰਿਹਾ ਸਾਰਾ ਦਿਨ? ਕਹਿੰਦਾ ਜੀ ਤੁਹਾਡੇ ਚਰਨਾਂ 'ਚ ਹੀ ਅਰਦਾਸ ਕਰਦਾ ਰਿਹਾ ਵੀ ਗਲਤੀ ਤੇ ਹੋ ਗਈ, ਦਮ ਵੱਜ ਗਿਆ, ਹੁਣ ਸੰਭਾਲ ਲਓ, ਪੜਦੇ ਕੱਜ ਲਓ। ਮਹਾਰਾਜ ਕਹਿੰਦੇ ਵਾਕਿਆ ਤੇਰੀ ਢਾਲ ਐਡੀ ਮਜ਼ਬੂਤ ਹੈ, ਅਰਦਾਸ ਨਿਮਾਣੇ ਹੋ ਕੇ ਕਰਨ ਦਾ ਸਦਕਾ। ਆਖੋ ਸਤਨਾਮ। ਅਰਦਾਸ ਹੀ ਇੰਨੀ ਬਖਸ਼ਿਸ਼ ਹੈ।